ਲਓ ਮਿੱਤਰੋ, ਤੁਹਾਡੇ ਲਈ ਅੱਜ ਮੱਕੀ ਦੇ ਚਾਰ ਗ੍ਰਾਈਂਡ ਕਰਨ ਵਾਲਾ ਹੜੰਬਾ ਲੈ ਕੇ ਆਏਗੇ, ਬਾਈ ਮਾਡਲ ਆ ਤੇ ਟਾਇਰ ਵਗੈਰਾ ਵੀ ਅਜੇ ਤੱਕ ਨਾਲ ਦੇ ਨੇ। ਜਿਹੜੀ ਡੱਬੀਆਂ ਕਰੋਸਾਂ ਦੀਆਂ, ਉਹ ਵੀ ਅਜੇ ਤੱਕ ਨਾਲ ਦੀਆਂ ਪਈਆਂ ਨੇ। ਤੇ ਇਹਦੀ ਕੀਮਤ ਵਗੈਰਾ ਆਪਾਂ ਤੁਹਾਨੂੰ ਸਾਰਾ ਕੁਝ ਦੱਸਦੇ ਹਾਂ। ਵੀਡੀਓ ਨੂੰ ਬਈ ਸ਼ੇਅਰ ਕਰ ਦਿਓ ਜਿਹੜੇ ਜਿਹੜੇ ਵੀਰ ਦੇਖ ਰਹੇ ਨੇ ਵੀਡੀਓ। ਤੇ ਬਾਕੀ ਸਾਰਾ ਹੈਗਾ ਜੀ ਹੜੰਬਾ ਇਹਦਾ ਜੈਨੂਅਨ ਪਿਆਜ਼ ਤੁਹਾਨੂੰ ਵਿਖਾ ਵੀ ਦਿੰਦੇ ਆ, ਸਾਰਾ ਚੈੱਕ ਕਰ ਲਓ ਪਟਾ ਪੁਟਾ ਨਾ ਰੰਗ ਵਗੈਰਾ ਦਾ। ਇੱਧਰਲੀ ਸਾਈਡ ਤੋਂ ਰੰਗ ਕਹਿੰਦੀ ਪੂਰਾ ਸਾਫ਼ ਪਿਆ, ਉੱਧਰਲੀ ਸਾਈਡ ਤੇ ਇਹਦਾ ਡਸਟ ਵਗੈਰਾ ਪਈ ਪਈ ਹੜੰਬੇ ਦੇ।
ਆਹ ਦੇ ਵਿੱਚੋਂ ਵੀ ਦਿਖਾ ਦੇ, ਕੱਲਾ ਰੰਗ ਵੀ ਹੈਗਾ, ਪੰਤਾਲੇ ਦੇ ਵਿੱਚ ਵੀ ਰੰਗ ਪਿਆ।
ਤੇ ਆਹ ਰੰਗ ਰੁੰਗ ਤੁਸੀਂ ਚੈੱਕ ਕਰ ਸਕਦੇ ਹੋ ਇੱਧਰਲੀ ਸਾਈਡ ਤੋਂ। ਆਹ ਪੰਤਾਲੇ ਦੇ ਵਿੱਚ ਵੀ ਹਜੇ ਰੰਗ ਆ ਜਿਹੜਾ ਪਿਆ ਹੈਗਾ ਤੇ ਪ੍ਰਾਈਮਰ ਦਾ ਨਿਕਲਦਾ, ਤੁਸੀਂ ਚੈੱਕ ਕਰ ਸਕਦੇ ਹੋ। ਮੱਕੀ ਦੇ ਚਾਰ ਗ੍ਰਾਈਂਡ ਕਰਨ ਵਾਲਾ ਹੜੰਬਾ ਗਾ, ਲੋਡ ਕਰਦਾ ਵਿੱਚ ਹੀ ਟਰਾਲੀ ਦੇ ਵਿੱਚ ਸਿੱਧਾ ਧੂਤ ਨਾਲ ਲਾ ਦੇਣਾਗਾ ਤੇ ਇੱਥੇ ਰੁੱਗ ਲਾ ਲਾਈ ਜਾਣੇ ਹਨਾ। ਤੇ ਟਾਇਰ ਵਗੈਰਾ ਵੀ ਇਹਦੇ ਨਾਲ ਦੇ ਪਏ ਨੇ ਹੜੰਬੇ ਦੇ, ਚੈੱਕ ਕਰ ਸਕਦੇ ਹੋਗੇ ਬਾਈ ਮਾਡਲ ਦੇ। ਤੇ
ਬਾਕੀ ਭਾਰਤ ਵਾਲਾ।
ਭਾਰਤ ਵਾਲਿਆਂ ਦਾ ਬਣਿਆ ਹੋਇਆ ਨਾ। ਤੇ ਇਹ ਕਰੋਹ ਦੀਆਂ ਡੱਬੀਆਂ ਵਗੈਰਾ ਵੀ ਹਜੇ ਤੱਕ ਨਾਲ ਦੀਆਂ ਪਈਆਂ ਨੇ ਮਿੱਤਰੋ, ਪੂਰੀ ਸਾਂਭ ਦੇ ਵਿੱਚ ਚੱਲਿਆ ਹੋਇਆ ਹੈਗਾ ਨਾ ਹੜੰਬਾ। ਆਹ ਤੁਸੀਂ ਹੁੱਕ ਵਗੈਰਾ ਚੈੱਕ ਕਰ ਸਕਦੇ ਹੋ, ਹੁੱਕ ਤੋਂ ਵੀ ਕਿੰਨਾ ਕੁ ਰੰਗ ਲਿਆ ਹੈਗਾ ਚਲਾਈ ਦਾ ਨਾ। ਤੇ ਇੱਧਰਲਾ ਦੋਨੇ ਕਰੋਸਾਂ ਦੀਆਂ ਡੱਬੀਆਂ ਵਗੈਰਾ ਹਜੇ ਤੱਕ ਨਾਲ ਦੀਆਂ ਪਈਆਂ ਨੇ, ਉਹ ਕਰੋਸ ਦੀ ਵੀ ਡੱਬੀ ਨਾਲ ਦੀ ਆ ਤੇ ਇਹਦੀ ਵੀ। ਤੇ ਭਾਰਤ ਵਾਲਿਆਂ ਦਾ ਬਣਿਆ ਹੋਇਆ। ਤੇ ਇਹਦੀ ਡਿਮਾਂਡ ਕਿੰਨੀ ਰੱਖੀ ਗਈ ਆ?
ਇੱਕ ਲੱਖ ਪੈਂਤੀ ਹਜ਼ਾਰ ਰੁਪਏ।
ਇੱਕ ਲੱਖ ਪੈਂਤੀ ਹਜ਼ਾਰ ਰੁਪਇਆ ਮਿੱਤਰੋ ਡਿਮਾਂਡ ਜਿਹੜੀ ਇਸ ਹੜੰਬੇ ਦੀ ਰੱਖੀ ਹੋਈ ਹੈ ਗ੍ਰਾਈਂਡ ਵਾਲੇ ਦੀ। ਪੂਰਾ ਸਾਫ਼ ਹੜੰਬਾ ਹੈਗਾ, ਜਿਹੜੇ ਵੀ ਵੀਰ ਨੂੰ ਚਾਹੀਦਾ, ਕੋਈ ਟੁੱਟ ਭੱਜ ਨਹੀਂ, ਕਿਤੇ ਵੈਲਡਿੰਗ ਨਹੀਂ, ਟਚਿੰਗ। ਤੇ ਆਹ ਦੇਖ ਲਓ, ਆਹ ਇੱਧਰਲੇ ਕਰੋਸ ਨੇ ਜਿਹੜੇ, ਇਹ ਵੀ ਨਾਲ ਦੇ ਪਏ ਨੇ, ਇਕੱਲਾ ਆਹ ਇੱਕ ਕਰੋਸ ਬਦਲਿਆ ਹੋਇਆ ਹੈਗਾ, ਬਾਕੀ ਇਹ ਵੀ ਤਿੰਨੇ ਕਰੋਸ ਸਾਡੇ ਨਾਲ ਦੇ ਪਏ ਨੇ। ਆਹ ਗੇਅਰ ਵਾਲਾ ਆ ਗਿਆ ਨਾ ਸਿਸਟਮ ਇਹਦਾ, ਕਹਿੰਦੀ ਰਿਵਰਸ ਵਗੈਰਾ ਫਾਰਵਰਡ ਵਾਲਾ।
ਹੂੰ ਹੂੰ
ਤੇ ਤੁਸੀਂ ਵਿੱਚ ਦੇਖ ਸਕਦੇ ਹੋ ਮਿੱਤਰੋ, ਇਹ ਪ੍ਰਾਈਮਰ ਜਿਹੜਾ ਨਿਕਲਦਾ ਹੈਗਾ। ਇੱਕ ਲੱਖ ਪੈਂਤੀ ਹਜ਼ਾਰ ਰੁਪਇਆ ਇਸ ਹੜੰਬੇ ਦੀ ਡਿਮਾਂਡ ਜਿਹੜੀ ਰੱਖੀ ਹੋਈ ਆ। ਤੇ ਬਾਕੀ ਬਾਈਆਂ ਕੋਲ ਇੱਕ ਮੱਕੀ ਵਾਲੀ ਮਸ਼ੀਨ ਵੀ ਆ, ਤੁਸੀਂ ਉਹ ਵੀ ਲੈ ਸਕਦੇ ਨਾ ਮੱਕੀ ਇੱਕ ਇੱਕ ਹੋਰੇ ਵਾਲੀ ਜਿਹੜੀ ਆਪਾਂ ਕਹਿੰਦੇ ਸ਼ਕਤੀਮਾਨ ਵਾਲਿਆਂ ਦੀ, ਸ਼ਕਤੀਮਾਨ ਵਾਲਿਆਂ ਦੀ ਚੌਵੀ ਮਾਡਲ ਆ।
ਹਾਂ
ਆ ਵੀ ਆ, ਇਹ ਕੀ ਚੀਜ਼ ਆ?
ਹਾਂ ਹਾਂ ਹਾਂ, ਇਹੀ ਆ ਗਈ ਮੱਕੀ ਵਾਲਾ ਬੀਜ ਵਾਲੀ।
ਅੱਛਾ, ਮੱਕੀ ਬੀਜਣ ਵਾਲੀ ਇਹ।
ਹਾਂ ਹਾਂ, ਮਾਰਕਾ ਮੱਕੀ ਵਾਲਾ, ਮਾਰਕਾ ਲਾ ਕੇ ਮੱਕੀ ਬੀਜਣ ਵਾਲੀ ਮਸ਼ੀਨ।
ਠੀਕ ਆ ਮਿੱਤਰੋ, ਆ ਮੱਕੀ ਓਕੇ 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 ਮਾਰਕਾ ਲਾ ਕੇ ਲਾਇਓ ਮਿੱਤਰੋ ਮੱਕੀ ਬੀਜਣ ਦੀ ਮਸ਼ੀਨ। ਇਹ ਵੀ ਇਹਦੀ ਚੌਵੀ ਹਜ਼ਾਰ ਰੁਪਈਆ ਡਿਮਾਂਡ ਆ ਗਈ ਮਿੱਤਰੋ, ਜੇ ਕਿਸੇ ਵੀਰ ਨੂੰ ਚਾਹੀਦੀ ਹੈ ਨਾ, ਇਹਦੀ ਡਿਮਾਂਡ ਜਿਹੜੀ ਚੌਵੀ ਹਜ਼ਾਰ ਆ।
ਇਹਦੀ ਕੀਮਤ ਚੌਵੀ ਹਜ਼ਾਰ ਰੁਪਇਆ।
ਸ਼ਕਤੀਮਾਨ ਵਾਲੀ ਜਿਹੜੀ ਇੱਕ ਓਰੇ ਵਾਲੀ ਆ, ਉਹ ਵੀ ਵੇਚਣੀ ਹੈ ਨਾ?
ਕਿਹੜੀ?
ਉਹ ਸ਼ਕਤੀਮਾਨ ਵਾਲੀ, ਉਹ ਚੌਵੀ ਮਾਡਲ ਆ ਮਿੱਤਰੋ, ਉਹਦੀ ਵੀ ਤੁਹਾਨੂੰ ਕਲਿੱਪ ਵਿੱਚ ਲਾ ਦਾਂਗੇ, ਉਹ ਚੌਵੀ ਮਾਡਲ ਆ ਗਈ।
ਹਾਂ ਹਾਂ ਹਾਂ, ਉਹ ਦਿਖਾ ਦਿੰਦੇ ਹਾਂ।
ਤੇ ਆਹ ਮੱਕੀ ਬੀਜਣ ਵਾਲੀ ਤੇ ਵੱਢਣ ਵਾਲੀ ਦੋਨੇ ਮਸ਼ੀਨਾਂ ਸੇਲ ਨੇ। ਤੇ ਇੱਕ ਚਾਰ ਪਾਉਣ ਵਾਲਾ ਹੜੰਬਾ ਇੱਧਰਲੀ ਸਾਈਡ ਤੋਂ ਤੁਸੀਂ ਚੈੱਕ ਕਰ ਸਕਦੇ ਹੋ। ਇਹ ਚੀਜ਼ਾਂ ਵਿਕਾਊ ਨੇ, ਜਿਹੜੇ ਵੀ ਵੀਰ ਨੂੰ ਚਾਹੀਦਾ ਬਾਈ ਕੰਟੈਕਟ ਕਰ ਲਿਓ, ਨੰਬਰ ਸਕਰੀਨ ਦੇ ਉੱਤੇ ਵੀਰਾਂ ਦਾ ਚੱਲੀ ਜਾਂਦਾ ਗਾ।